ਵੱਡੇ ਪਿੰਡ 'ਚ ਉਹਦੇ ਥੋੜ੍ਹੇ ਜਿਹੇ ਚਾਂਸ ਹਿਲ ਜਾਂਦੇ, ਕਿਉਂਕਿ ਉਹ ਹੁੰਦਾ ਗੋਲ ਘੇਰੀ ਦਾ ਉੱਡਣ ਵਾਲਾ Kabootar, ਠੀਕ ਆ। ਤੇ ਉਹਨਾਂ ਨੂੰ ਛੋਟੇ ਪਿੰਡਾਂ ਦੇ ਪੇ ਛੱਡ ਸਕਦੇ ਆ, ਜਿਹੜੇ ਮਤਲਬ ਨੀਵੇਂ ਉੱਡਦੇ, ਗੋਲ ਘੇਰੇ 'ਚ ਉੱਡਦੇ ਆ, ਜਾਂ ਉੱਚੇ ਵੀ ਉੱਚੇ ਉੱਡਦੇ। ਉੱਡ ਕੇ ਆਏ ਜਿਹੜੇ, ਜਦੋਂ Kabootar ਉੱਡ ਕੇ ਆਉਂਦਾ ਆ, ਉਹਨੂੰ ਪ੍ਰੈਸ ਨਾਲ ਸੇਕ ਕਿਉਂ ਦਿੰਦੇ ਆ ਬਾਈ? ਇੱਦਾਂ ਨਹੀਂ ਹੁੰਦਾ, ਉਹ ਤੁਸੀਂ ਤਵੇ 'ਤੇ ਵੀ ਦੇ ਸਕਦੇ ਆ ਜਾਂ ਕਿੱਦਾਂ ਵੀ, ਉਹ ਪੱਲੇ ਦੁਖਣ ਲੱਗ ਪੈਂਦੇ ਹੁੰਦੇ ਬਾਈ, ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਬਾਈ। ਜਿੱਦਾਂ ਮੇਰੇ ਬਾਲਟੀ ਦੇ ਵਿੱਚ ਪੈਂਦਾ ਆਪਣੇ ਦਸ ਲੀਟਰ ਪਾਣੀ, ਦਸ ਲੀਟਰ ਪਾਣੀ 'ਚ ਜਿਹੜੀ ਨਵੀਂ ਪਾਵਰ ਜੈਲ ਆਈ ਹੈ ਨਾ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਇਹਨਾਂ ਦੇ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬੇ, ਕਰਦੇ ਆ ਜੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਬੂਤਰੀਆਂ ਕੱਢੀਆਂ ਪਹਿਲਾਂ ਆਪਾਂ ਸਾਰੀਆਂ, ਜਿਹੜੀਆਂ ਵੱਡੀਆਂ ਕਬੂਤਰੀਆਂ ਸੀ ਨਾ, ਉਹ ਜਾਲ 'ਚ ਛੱਡਤੀਆਂ ਤੇ ਮੈਂ ਤੁਹਾਨੂੰ ਦਿਖਾਉਣਾ। ਕਬੂਤਰੀਆਂ ਦਿੱਤੀਆਂ ਕੱਢ, ਠੀਕ ਆ। ਇੱਥੇ ਧੁੱਪ ਧੁੱਪ ਸੇਕਣਗੀਆਂ ਤੇ ਦੇਖਦੇ ਆ, ਨਾ ਹੋਇਆ ਤਾਂ ਨਵਾ ਆਪਣੇ ਕੋਲ ਕੜਾਈਆ ਜਿਹਾ ਹੈ ਨਹੀਂ ਇਸ ਟਾਈਮ ਉੱਤੇ, ਤੇ ਨਹੀਂ ਤਾਂ ਇੱਥੇ ਮੈਂ ਨਵਾ ਵੀ ਦੇਣੀਆਂ ਸੀ ਨਾ। ਲਿਆਉਂਦੇ ਅੱਜ ਪਲਾਸਟਿਕ ਦਾ ਇੱਕ ਨਵਾਂ ਲਿਆਵਾਂਗੇ ਤੇ ਉਹ 'ਚ ਨਵਾਇਆ ਕਰਾਂਗੇ ਇੱਥੇ। ਇਹਦਾ ਧੁੱਪ ਸੇਕਦੀਆਂ ਬਾਈ, ਇਹਦਾ ਬੜਾ ਫਾਇਦਾ ਹਨਾ। ਤੇ ਇੱਥੇ ਸਾਰੀਆਂ ਥੱਲੇ ਛੱਡੀਆਂ ਆ, ਕੁਛ ਜਿਹੜੀਆਂ ਢਾਂਗੀ ਢੂੰਗੀ ਲੱਗੀਆਂ ਉੱਤੇ ਬਹਿ ਗਈਆਂ, ਬਾਕੀ ਥੱਲੇ ਆ। ਐਦਾਂ ਬਾਈ ਪਰ ਖੋਲ੍ਹਦੇ ਆ। ਧੁੱਪ ਬਹੁਤ ਜ਼ਰੂਰੀ ਕਬੂਤਰਾਂ ਨੂੰ, ਠੀਕ ਆ, ਬਹੁਤ ਜ਼ਰੂਰੀ ਆ ਬਾਈ ਧੁੱਪ। ਬਾਕੀ ਆਪ ਚੈੱਕ ਕਰ ਲਓ ਕਿੱਦਾਂ ਮਤਲਬ ਧੁੱਪ ਸੇਕਣ ਡਏ Kabootar. ਅੱਧੀਆਂ ਬਿਮਾਰੀਆਂ ਬਾਈ, ਨੱਬੇ ਪਰਸੈਂਟ ਇੱਕ ਹਿਸਾਬ ਦਾ ਧੁੱਪ ਨਾਲ Kabootar ਤੰਦਰੁਸਤ ਹੋ ਜਾਂਦਾ, ਕੋਈ ਵੀ ਚੱਕਰ ਹੋਵੇ। ਆ ਵੀ ਕਬੂਤਰੀ ਧੌਣ ਹਿਲਾਉਣ ਵਾਲੀ ਬਿਮਾਰੀ 'ਚ ਗਈ ਸੀ ਹਨਾ, ਤੇ ਚਲੋ ਸੈੱਟ ਹੋ ਗਈ ਬਾਬੇ। ਧੌਣ ਘੁਮਾਉਣ ਵਾਲੀ 'ਚ ਨਹੀਂ ਗਈ ਸੀ, ਇਹ ਜਿਹੜੀ ਧੌਣ ਹਿਲਾਉਂਦੇ ਰਹਿੰਦੇ ਉਹ 'ਚ ਸੀਗੀ। ਇਹ ਤੋਂ ਬਹਿ ਹਜੇ ਵੀ ਨਹੀਂ ਸਹੀ ਤਰੀਕੇ ਨਾਲ ਥੱਲੇ ਨੂੰ ਹੁੰਦਾ, ਬਾਕੀ ਦਾਣਾ ਦੂਣਾ ਖਾਂਦੀ ਆ ਸਾਰਾ ਕੁਝ। ਚਲ ਆਪਣਾ ਲੋਟ ਆ ਨਾ, ਇਹ ਆਪਣੀ ਮੇਨ ਕਬੂਤਰੀ ਆ ਵੱਡੀ ਜਿਹੜੀ ਮੋਜਰ ਆ। ਤੇ ਬਾਕੀ ਚਲੋ ਬੱਚੇ ਬੁੱਚੇ ਇਹਦੇ ਕਢਾਉਂਦੇ ਆ ਹੁਣ, ਹੋਰ ਦੋ ਚਾਰ ਝੋਲੀਆਂ ਲੈ ਲੈਣੇ ਇਹਦੇ ਐਤਕੀ ਜੋੜਾ ਲਾ ਕੇ। Kabootar ਵਿਹਲਾ ਹੁੰਦਾ ਨਾ, ਤੇ ਇਹਦੇ ਬੱਚੇ ਲਈਏ ਬਈ ਸਭ ਤੋਂ ਪਹਿਲਾਂ, ਬਾਕੀ ਕੰਮ ਬਾਅਦ ਚ। ਉੱਦਾਂ ਇਹਦੇ ਬਹੁਤ ਨਸਲ ਪਈ ਆਪਣੇ ਕੋਲ। ਜਿੱਦਾਂ ਇੱਕ ਉਹ ਕਬੂਤਰੀ ਉੱਪਰ ਬੈਠੀ ਚਿੱਟੀਆਂ ਅੱਖਾਂ ਦੀ, ਇਹਦੀ ਪੱਠੀ ਆ ਬਈ ਆਹ ਵਾਲੀ, ਠੀਕ ਆ। ਤੇ ਇੱਕ ਉਹ ਮੇਰੇ ਖਿਆਲ ਨਾਲ ਮੋਜਰ ਜਿਹੜੀ ਆਹ, ਇਹ ਵੀ ਇਹਦੀ ਭੈ ਇਹਦੀ ਪੱਠੀ ਹੋਈ ਆ ਬਾਈ, ਆਹ ਉਹ ਮੋਜਰ, ਠੀਕ ਆ। ਤੇ ਦੋ ਤਿੰਨ ਕਬੂਤਰੀਆਂ ਇਹਦੀਆਂ ਉੱਧਰ ਪੱਠੀਆਂ ਜਿਹੜੀਆਂ ਵਿੰਗੀਆਂ ਹੋਈਆਂ ਸੀ, ਇੱਕ ਦੋ ਉੱਧਰ ਆ, ਬਾਕੀ ਦੋ ਤਿੰਨ ਜੋੜੇ ਲੱਗੀਆਂ ਹੋਈਆਂ ਆ। ਪੱਠੇ ਵੀ ਇਹਦੇ ਹੋਣੇ ਆ, ਇਹਦੇ ਪੱਠੇ ਹੈਗੇ ਆ ਬਾਈ ਇੱਧਰ ਹੋਣੇ ਖੁੱਡੇ ਦੇ ਵਿੱਚ ਹਨਾ। ਇਸ ਕਬੂਤਰੀ ਦੀ ਬਾਕੀ ਮਤਲਬ ਨਸਲ ਸਾਰੀ ਉਸ ਕਬੂਤਰੀ ਦੀ ਆ ਬਾਈ। ਆ ਡੱਬਾ ਜਿਹਾ ਵੀ ਉਹਦੇ ਪੁੱਤ ਦਾ ਹੀ ਆ, ਗਾਂਹ ਬਣੇ ਬੁਣੇ ਹਨਾ। ਇਹ ਹਾਂ ਉਹਦੇ ਉਹ ਹਾਂ ਉਹਦੇ ਉਹਦੇ ਪੁੱਤ ਦਾ ਵੀ ਆ ਤੇ ਧੀ ਦਾ ਵੀ ਲਾ ਲਓ ਤੁਸੀਂ, ਕਈ ਪਾਸੇ ਆਪਾਂ ਚੱਕ ਸਕਦੇ ਇਹਦੀ ਨਸਲ ਨੂੰ, ਠੀਕ ਆ। ਆ ਵੀ ਉਹਦੀ ਨਸਲ ਚੋਂ ਬਾਈ, ਠੀਕ ਆ। ਡੱਬਾ ਨਹੀਂ, ਡੱਬਾ ਨਹੀਂ ਉਹਦੀ ਨਸਲ ਚੋਂ। ਉਹ ਪਰਾਂ Kabootar ਬੈਠਾ, ਉਹ ਵੀ ਉਸੇ ਨਸਲ ਚੋਂ ਆ। ਆ ਰੱਤਾ ਵੀ ਉਸੇ ਨਸਲ ਚੋਂ ਆ, ਠੀਕ ਆ। ਕਈ Kabootar ਬਾਈ ਇਹਦੀ ਨਸਲ, ਇਹਦੀ ਹੀ ਨਸਲ ਆ ਤਕਰੀਬਨ। ਆ ਰੱਤਾ ਇਹਦਾ ਸਿੱਧਾ ਪੁੱਤ ਆ, ਜਿਹੜਾ ਰੱਤਾ ਆ ਗਿਆ ਉੱਤੇ, ਇਹਦਾ ਸਿੱਧਾ ਪੁੱਤ ਆ ਬਾਈ। ਹੋਰ ਵੀ ਕੋਈ ਨਾ ਕੋਈ ਇਹਦੇ ਨਸਲ ਚ ਹੋਊਗਾ ਹਨਾ। ਆ ਵੀ ਇਹਦੀ ਧੀ ਦਾ ਪੁੱਤ ਹੀ ਆ, ਆਹ ਇਹਦੀ ਧੀ ਦਾ ਪੁੱਤ ਆ।
ਏਦਾਂ ਹੀ ਆ ਬਾਈ ਰਲਮੀ ਮਿਲਮੀ ਹਨਾ, ਇਹਦੀ ਵੀ ਆ ਤਕਰੀਬਨ ਹੀ ਨਸਲ ਬਹੁਤ ਇਹਦੀ ਆਪਣੇ ਕਬੂਤਰਾਂ ਦੇ ਵਿੱਚ ਇਹਦੀ ਨਸਲ ਆ। ਬਾਈ ਖੁੱਡਾ ਸਾਫ਼ ਕਰਨ ਵਾਲਾ ਤੇ ਖੁੱਡੇ ਖੱਡੇ ਹਨਾ, ਆ ਦਰਵਾਜ਼ੇ ਦਰਵੂਜੇ ਵੀ ਆ ਕਬੂਤਰੀਆਂ ਵਾਲਾ, ਇਹ ਵੀ ਮੈਂ ਖੁੱਡਾ ਸਾਫ਼ ਕਰਦਾ, ਇਹ ਚੋਂ ਪਰ ਪੁਰ ਚੱਕ ਦਿੰਦੇ ਆ ਤੇ ਕਬੂਤਰੀਆਂ ਅੰਦਰ ਨੂੰ ਦੌੜੀ ਆਉਂਦੀਆਂ। ਚੱਲ ਬਾਹਰ ਧੁੱਪ ਸੇਕੋ, ਤੇ ਇਹ ਧੁੱਪ ਧੁੱਪ ਸੇਕਦੀਆਂ, ਵਧੀਆ ਖੁੱਲੂਗੇ ਪਰ ਪੂਰੇ ਇਹਦੇ ਨਾਲ ਹਨਾ। ਤੇ ਕਿਉਂਕਿ ਬਾਈ ਬਿਮਾਰੀ ਤੋਂ Kabootar ਤਾਂ ਹੀ ਬਚ ਕੇ ਰਹਿੰਦਾ ਜੇ ਇਹਨਾਂ ਨੂੰ ਧੁੱਪ ਧੁੱਪ ਲੱਗਦੀ ਰਵੇ। ਜੇ ਆਪਾਂ ਧੁੱਪ ਨਾ ਲਵਾਈਏ ਤੇ ਤਾਂ ਵੀ ਕਬੂਤਰਾਂ 'ਚ ਬਾਈ ਪ੍ਰੋਬਲਮ ਆਉਂਦੀ ਰਹਿੰਦੀ ਆਉਂਦੀ ਰਹਿੰਦੀ ਹਨਾ। ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪੈਂਦੇ ਆ ਜਾਂ ਹੋਰ ਰੇਸ਼ਾ ਜ਼ੁਕਾਮ ਇੱਧਰ ਕਈ ਮਤਲਬ ਤਕਰੀਬਨ ਹੀ ਬਹੁਤ ਪ੍ਰੋਬਲਮ 'ਚ ਕਬੂਤ ਕਬੂਤਰੀਆਂ ਬਾਈ ਆ ਜਾਂਦੀਆਂ ਹਨਾ। ਤੇ ਉਹ ਵੀ ਕਬੂਤਰੀ ਆ ਬਾਈ ਗੁੜਕਦੀ ਜਿਹੜੀ, ਇਹ ਜੋੜੇ ਨਹੀਂ ਲਾਈਆਂ ਨਾ, ਬਹੁਤ ਟਾਈਮ ਹੋ ਗਿਆ ਬਾਈ ਜੋੜੇ ਜੂੜੇ ਲਾਈਆਂ ਨਹੀਂ, ਇਹਨਾਂ ਨੂੰ ਹੁਣ ਆਪਾਂ ਜੋੜੇ ਲਾਵਾਂਗੇ। ਇਹ ਵੀ ਕਬੂਤਰੀ ਆ ਆਹ, ਤੇ ਕਬੂਤਰਾਂ ਵਾਂਗੂ ਪੂਛ ਪੂਛ ਰਗੜ ਰਗੜ ਕੇ ਗੁੜਕਦੀ ਆ।
ਲਓ ਬਾਬਿਓ, ਆ ਵੀ ਖੁੱਡਾ ਮਾਦੀਆਂ ਦਾ ਸਾਫ਼ ਕਰਕੇ ਚੰਗੀ ਤਰ੍ਹਾਂ ਇੱਥੇ ਸੀਮਿੰਟ ਪਾਵਾਂਗੇ ਹੁਣ ਥੋੜੀ ਕੁ ਦੇਰ ਬਾਅਦ ਹਨਾ। ਪਹਿਲਾਂ ਬੱਚੇ ਬੁੱਚੇ ਕਢਾ ਲਈਏ, ਹੁਣ ਕੁਛ ਨਹੀਂ ਕਰਨਾ। ਤੇ ਉਹ ਚੂਨਾ ਉਹ ਦੂਜਾ ਜਿਹੜਾ ਪਾਊਡਰ ਸੀ ਆਪਾਂ ਜੂਆਂ ਤੋਂ, ਉਹ ਬਾਈ ਸਾਰੇ ਖਿਲਾਰਤਾ, ਠੀਕ ਆ। ਇਹਨਾਂ ਕੀੜੀਆਂ ਕੁੜੀਆਂ ਵੀ ਮਰ ਮੁਰ ਜਾਂਦੀਆਂ। ਤੇ ਵੀਰਕੌਨ ਦੀ ਐਸ ਦੀ ਆਪਾਂ ਸਪਰੇਅ ਵੀ ਕਰਤੀ ਬਾਈ ਸਾਰੇ ਪਾਸੇ, ਠੀਕ ਆ, ਗਿੱਲੇ ਜਿਹਾ ਹੋਇਆ ਨਾ। ਹੁਣ ਜਦੋਂ ਸੁੱਕ ਜੂ ਇਹਦੇ 'ਚ ਝਾੜੂ ਮਾਰਾਂਗੇ ਚੰਗੀ ਤਰ੍ਹਾਂ ਬਾਈ, ਝਾੜੂ ਮਾਰ ਕੇ ਜਿਹੜੇ ਭੱਬੂ ਭੁੱਬੂ ਮਰੇ ਹੋਣਗੇ ਵਿੱਚ ਜਾਂ ਕੁਛ ਵੀ ਇੱਦਾਂ ਦਾ ਕੁਛ ਵੀ ਹੋਊਗਾ ਹਨਾ, ਮਾੜੇ ਮੋਟੇ ਤਾਂ ਬਾਈ ਖੁੱਡਿਆਂ 'ਚ ਹੁੰਦੇ ਹੀ ਆ, ਜਿੰਨੀ ਮਰਜ਼ੀ ਗੇਰ ਗੌਰ ਨਾਲ ਆਪਾਂ ਰੱਖੀਏ ਨਾ ਵੀ ਕੇਅਰ ਵੀ ਕਰ ਲਈਏ ਵੀ ਯਾਰ ਕੁਛ ਨਹੀਂ ਹੈਗਾ ਕੋਈ ਨਹੀਂ, ਪਰ ਹੁੰਦਾ ਹੀ ਆ ਵਿੱਚ ਮਾੜਾ ਮੋਟਾ ਕੋਈ ਨਾ ਕੋਈ ਤਾਂ, ਠੀਕ ਆ। ਉਹ ਚੰਗੀ ਤਰ੍ਹਾਂ ਬਾਈ ਪਾਤਾ, ਜੇ ਹੋਊਗੇ ਤਾਂ ਮਰ ਜਾਣਗੇ ਉਹਦੇ ਨਾਲ, ਐਨ ਚੰਗੀ ਤਰ੍ਹਾਂ ਐਨ ਸਾਰੇ ਛਣਕਾਤਾ ਆਪਾਂ ਵਿੱਚ। ਤੇ ਵੀਰਕੋਨ ਐਸ ਦੀ ਸਪਰੇਅ ਕਰਤੀ, ਫਿਰ ਸਫਾਈ ਕਰਕੇ ਇੱਕ ਵਾਰੀ ਫਿਰ ਵੀਰਕੋਨ ਐਸ ਦੀ ਥੱਲੇ ਸਪਰੇਅ ਕਰਨੀ ਆਪਾਂ, ਜੇ ਮਿੱਟੀ ਆ ਕੇ ਖਾਣ ਵੀ ਨਾ ਤੇ ਉਹ ਵਾਇਰਸ ਮਰ ਜਾਵੇ, ਕੋਈ ਇੱਦਾਂ ਦਾ ਵਿੱਚ ਹੋਵੇ ਨਾ, ਠੀਕ ਆ। ਚੰਗੀ ਤਰ੍ਹਾਂ ਸਫਾਈ ਕਰ ਦੇਣੀ ਬਾਈ ਇਹ ਸਾਰੇ ਖੁੱਡੇ ਇੱਦਾਂ ਹੀ ਸਾਫ਼ ਹੋਣਗੇ। ਹੁਣ ਆਹ ਜੋੜਿਆਂ ਵਾਲਾ ਆਹ ਖੁੱਡਾ ਲੱਗਾ ਸਾਫ਼ ਕਰਨ ਬਾਈ। ਆਹ ਕੁੱਜਾ ਵੀ ਕਰੀ ਨਾ ਦਾਣਾ ਪਾ ਪੂ ਕੇ ਰੱਖੀ ਦੇਣਾ ਤੇ ਉਹ ਵੀ ਸਾਫ਼ ਕਰ ਦੇਣੇ। ਆਹ ਵੀ ਖੁੱਡਾ ਸਾਫ਼ ਕਰਤਾ ਤੇ ਇਹ 'ਚ ਅੱਜ ਦੇਖਦੇ ਆ ਜਾਂ ਕੱਲ੍ਹ ਨੂੰ ਰੰਗ ਵੀ ਫੇਰ ਦਾਂਗੇ, ਠੀਕ ਆ। ਚੰਗੀ ਤਰ੍ਹਾਂ ਮਿੱਟੀ ਬਹੁਤ ਖਰਾਬ ਹੋਈ ਹੈ, ਇਹ 'ਚ ਮਿੱਟੀ ਦੁਬਾਰਾ ਨਵੀਂ ਫੇਰ ਕੇ ਨਾ, ਇਹ ਲਾ ਕੇ ਮਿੱਟੀ ਤੇ ਨਵੀਂ ਮਿੱਟੀ ਫੇਰ ਕੇ ਤੇ ਉੱਤੇ ਰੰਗ ਫੇਰ ਦਾਂਗੇ ਸਾਰੇ ਦੀ, ਜਿੱਦਾਂ ਆਪਾਂ ਦੂਜੇ ਖੁੱਡਿਆਂ 'ਚ ਕੀਤਾ ਹੀ ਆ, ਜਿੱਦਾਂ ਆਹ ਖੁੱਡਿਆਂ 'ਚ ਕੀਤਾ, ਇਹ 'ਚ ਵੀ ਮਿੱਟੀ ਫੇਰੀ ਆ, ਪਤਾ ਲੱਗਦਾ ਨਹੀਂ ਪਰ ਉੱਤੇ ਰੰਗ ਰੁੰਗ ਹਨਾ ਚੜ੍ਹ ਗਿਆ, ਸਫਾਈ ਜੀ ਹੋ ਜਾਂਦੀ ਆ। ਤੇ ਅਗਲੇ ਸਾਲ ਫਿਰ ਆਪਾਂ ਪਲਸਤਰ ਕਰਾ ਦਿੰਦੇ ਬਾਈ, ਐਤਕੀ ਜੁਗਾੜ ਕਰ ਲੈਂਦੇ ਹਨਾ, ਟਾਈਮ ਜੁਗਾੜ ਲਾ ਲੈਂਦੇ ਆ ਤੇ ਟਾਈਮ ਹੀ ਕੱਢਾਂਗੇ ਐਤਕੀ। ਤੇ ਇੱਧਰ ਵੀ ਇੱਦਾਂ ਹੀ ਬਾਈ ਕੱਲ੍ਹ ਨੂੰ ਰੰਗ ਕਰ ਦਿਆਂਗੇ, ਇਹ ਵੀ ਸਾਫ਼ ਸੁਥਰਾ ਖੁੱਡਾ ਹੋਊ, ਠੀਕ ਆ। ਬਾਬਿਓ ਆ ਵੀ ਬੱਚੇ ਛੱਡ ਦਈਏ, ਕਬੂਤਰੀਆਂ ਮੈਂ ਦਿੱਤੀਆਂ ਡੱਕ ਅੰਦਰ ਹੁਣ, ਠੀਕ ਆ। ਦਸ ਕੁ ਮਿੰਟ ਹੋ ਗਏ, ਧੁੱਪ ਲੱਗ ਗਈ ਆ ਉੱਥੇ ਹਨਾ ਥੱਲੇ, ਤੇ ਆ ਕਬੂਤਰੀਆਂ ਬੱਚੇ ਕੱਢੀਏ ਬਾਹਰ ਥੱਲੇ। ਬਾਬਿਓ ਬੱਚੇ ਛੱਡ ਤੇ, ਠੀਕ ਆ, ਤਿੰਨੇ ਹੀ ਜਾਂਦੇ ਹੁਣ ਝੱਟ ਮਿੰਟੋ ਮਿੰਟੀ ਢਾਂਗੀ ਨੂੰ, ਤੇ ਹੋ ਗਏ ਸਿੱਧੇ ਪੱਧਰੇ ਜੇ। ਹੋਰ ਦੋ ਚਾਰ ਦਿਨ ਹੋਰ ਬਿਠਾਵਾਂਗੇ ਤੇ ਫਿਰ ਡਾ ਦਾਂਗੇ ਬੱਚੇ ਇਹ ਆਪਾਂ, ਕੱਲਾ ਕੱਲਾ ਬੱਚਾ ਕੱਢਣਾ ਸ਼ੁਰੂ ਕਰ ਲਾਂਗੇ, ਠੀਕ ਆ। ਤੇ ਇਹ ਦੋਨੇ ਹੀ ਆ ਰੱਤੇ ਤੇ ਉਹ ਉਹਦੇ ਨਾਲ ਦੇ ਜ਼ਹਿਰਬਾ ਜਿਹਾ ਹੋਇਆ ਤੇ ਉਹਦੇ ਮੈਂ ਲਾਈ ਆ ਦਵਾਈ ਜੀ, ਉਹ ਹੋ ਜਾਊਗਾ ਸੈੱਟ ਤੇ ਫਿਰ ਉਹਨੂੰ ਵੀ ਬਿਠਾਉਣਾ ਸ਼ੁਰੂ ਕਰ ਦਾਂਗੇ, ਝੜ ਜਵੇ ਹਨਾ। ਲੋ ਬਾਬਿਓ ਬੱਚੇ ਉੱਡ ਉੱਡ ਕੇ ਉਹ ਦੋਨੇ ਰੱਤੇ ਬੈਠੀ ਜਾਂਦੇ ਹਨਾ, ਆਹ ਤੇ ਨਹੀਂ ਉੱਡਦਾ ਉੱਡਦਾ, ਇਹ ਇੱਥੇ ਬੈਠਾ ਹੀ ਹੈ ਛਤਰੀ ਤੇ। ਤੇ ਕਹਿੰਦੇ ਨਾ ਸ਼ੈਤਾਨੀ ਕਰਨ ਨੂੰ ਦਿਲ ਕਰ ਹੀ ਆਉਂਦਾ, ਠੀਕ ਹੈ। ਟਾਈਮ ਦਾ ਤਿੰਨ ਵਜੇ ਦਾ ਪੰਗਾ ਲੱਗਾ ਲੈਣ, ਇੱਕ ਬੱਚਾ ਰੱਤਾ ਤੇ ਇੱਕ ਉਹਦਾ Kabootar ਜਿਹੜਾ ਜਲਦੀ ਬਹਿ ਜਾਵੇ ਨਾ, ਐਵੇਂ ਦੋ ਚੌ ਮਿੰਟਾਂ 'ਚ ਢਾਂਗੀ ਤੇ, ਤੇ ਢਾਂਗੀ ਨਵੀਂ ਲਾਵਾਂਗੇ, ਇੱਥੇ ਪੁਰਾਣੀ ਲਾ ਦੇਣੀ ਹਨਾ।
ਤੇ ਬੱਚਾ ਛੱਡਦੇ ਆ ਇੱਕ, ਦੇਖਦੇ ਆ ਬਹਿੰਦਾ ਕੀ ਬਣਦਾ। ਤਿੰਨਾਂ ਦਿਨਾਂ 'ਚ, ਤਿੰਨ ਦਿਨ ਹੋਏ ਬਾਈ ਆਪਾਂ ਨੂੰ ਛਤਰੀ ਤੇ ਛੱਡਦਿਆਂ ਨੂੰ, ਬੱਚੇ ਛਤਰੀ ਦੇ ਪੂਰੇ ਪੱਕੇ ਆ। ਦੇਖਦੇ ਆ ਪੰਗਾ ਲੈ ਕੇ ਨਾ। ਆ ਵੀ ਉੜਿਆ ਜੀ, ਆ ਵੇਖੋ, ਆ ਵੀ ਬੈਠਾ ਜੀ ਆ ਕੇ। ਲਓ ਬਾਬੇ, ਛੱਡਤਾ ਬੱਚਾ, ਚਿੜੀ ਜੀ ਪੈ ਗਈ ਪਿੱਛੇ ਨਾ, ਬਹਿ ਚੱਲਾ ਸੀ ਬੱਚਾ ਛਤਰੀ ਤੇ, ਤੇ ਬਹਿੰਦਾ ਬਹਿੰਦਾ ਚਿੜੀ ਜੀ ਨੇ ਉਡਾਤਾ। ਚਲੋ ਆ ਜਾਊਗਾ। ਨਾਲ Kabootar ਹੋਰ ਛੱਡਿਆ ਮੈਂ, ਆਹ ਉੜਦਾ ਬੱਚਾ, ਪਹਿਲੀ ਡਾਰ ਆ ਬਾਈ ਬੱਚੇ ਦੀ, ਠੀਕ ਆ। ਤਿੰਨ ਕਿ ਚਾਰ ਦਿਨ ਹੀ ਆਪਾਂ ਬਿਠਾਏ ਆ ਢਾਂਗੀ ਦੇ। ਆਹ ਫਿਰਦਾ ਬੱਚਾ। ਤੇ ਦੂਜਾ Kabootar ਉਹ ਵੀ ਇੱਥੇ ਕਿਤੇ ਹੋਣਾ। ਆਹ ਆ ਗਿਆ ਬੱਚਾ, ਆਹ ਦੂਜਾ ਆ ਫਿਰਦਾ। ਇਹ ਬੈਠੂਗਾ ਤੇ ਇਹਦੇ ਮਗਰ ਹੀ ਬਹਿ ਜਾਣਾ ਉਹਨੇ। ਲਓ ਵੀ ਆ ਗਿਆ, ਉਹ ਵੀ ਆ ਗਿਆ, ਆ ਫਿਰਦਾ ਵੀ। ਆਊ ਆਊ ਛਤਰੀ ਤੇ ਬੈਠੂ ਬੈਠੂ। ਆ ਫਿਰਦਾ ਵੀ, ਪਹਿਲੀ ਢਾਰ। ਉੜਦੇ ਨੂੰ ਤਾਂ ਦੋ ਕੁ ਮਿੰਟ ਹੀ ਹੋਏ ਹਜੇ। ਤੇ ਢਾਂਗੀ ਝਾੜਨਾ ਆਪਾਂ, ਦੇਖਦੇ ਢਾਂਗੀ ਆਉਂਦਾ। ਓਏ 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 ਓਏ, ਬਹਿੰਦਾ ਬਹਿੰਦਾ ਆ ਗਿਆ ਬਈ, ਉੱਥੋਂ ਕੋਠੀ ਤੇ ਚੱਲ ਚੱਲਾ ਸੀ, ਆ ਗਿਆ। ਤੇ ਆ ਬੱਚੇ ਡਰੋਨੇ ਮਾੜਾ ਜਿਹਾ ਥੱਲਿਓ ਹਨਾ, ਫੇਰ ਬੈਠੂਗਾ। ਆਇਆ ਆਇਆ ਆਇਆ, ਹੋ ਗਿਆ ਬਈ, ਲੱਗਦਾ ਕਰੂ ਖਰਾਬ। ਬਾਕੀ ਆਉਣਾ ਤਾਂ ਚਾਹੀਦਾ ਪਹਿਲੀ ਵਾਰੀ ਢਾਂਗੀ ਤੇ, ਜਿੱਦਾਂ ਪੱਕਾ ਹੋਇਆ ਢਾਂਗੀ ਦਾ। ਆ ਗਿਆ ਬਈ, ਇਹ ਆ ਫਿਰਦਾ ਬਈ। ਉਹ ਬਾਬਿਓ, ਅੱਧਾ ਘੰਟਾ ਹੋ ਗਿਆ ਕਰੀਬ ਬੱਚੇ ਨੂੰ ਉੜਦੇ ਨੂੰ। ਪਹਿਲੀ ਡਾਰ ਆ ਬੱਚੇ ਦੀ ਬਾਈ, ਤੇ ਉਹ ਪਿੰਡ ਵੱਲ ਨੂੰ ਜਾਣ ਲੱਗ ਪਿਆ ਬੱਚਾ ਹੁਣ। ਆਹ ਫਿਰਦਾ, ਉਧਰੋਂ ਹੀ ਆਇਆ ਪਿੰਡ ਵੱਲੋਂ ਹਨਾ, ਆਉਂਦਾ ਪਿਆ ਹੁਣ, ਸ਼ਾਇਦ ਆਈ ਜਾਵੇ। ਉਹ ਤਾੜੇ ਮਾਰਦਾ ਬਈ, ਆਹ ਦੇ ਆ ਗਿਆ। ਅੱਧੇ ਘੰਟੇ ਦੇ ਕਰੀਬ ਕਰੀਬ ਹੋ ਗਿਆ। ਆ ਆ ਗਿਆ। ਐਹ ਐਹ ਐਹ, ਆਜਾ ਆਜਾ ਆਜਾ। ਦੇਖਦੇ ਆ ਹੁਣ ਬਾਈ ਟਾਂਗੀ ਚੜਦਾ, ਤਾੜੇ ਮਾਰੀ ਜਾਂਦਾ ਵੈਸੇ ਘਰ ਦੇ ਉੱਤੇ ਆ ਕੇ। ਰੁਕਣਾ ਚਾਹੀਦਾ ਸੀ ਆਪਾਂ ਨੂੰ ਦੋ ਕੁ ਦਿਨ, ਪਰ ਪੰਗਾ ਲੈ ਲਿਆ। ਚਲੋ ਕੋਈ ਨਹੀਂ, ਅੜਾਵਾ ਬੱਚੇ ਅੜਾਵੇ ਬਹੁਤ ਆ ਇਹ, ਤੇ ਕਰੂਗਾ ਟਾਈਮ ਬਾਈ ਆਪਣਾ ਹਜੇ ਪੂਰਾ ਪੂਰਾ ਜ਼ੋਰ ਲਾ ਕੇ ਮੱਚ ਕੇ ਬੈਠੂ ਬਾਈ, ਇਦਾਂ ਨਹੀਂ ਪੈਂਦਾ। ਲਓ ਬਾਬੇ, ਉਹ ਬੱਚੇ ਨੂੰ ਇੱਕ ਘੰਟਾ ਪੂਰਾ ਹੋ ਗਿਆ ਹਨਾ, ਬੱਚਾ ਚੱਲ ਗਿਆ ਬਈ ਆ ਨਾਲ ਦੇ ਪਿੰਡ ਨੂੰ। ਤੇ ਪਤਾ ਨਹੀਂ ਹੁਣ ਇੱਕ ਜਾਨਵਰ ਮੈਨੂੰ ਦੀਦਾ ਜ਼ਰੂਰ ਪਿਆ ਬਈ ਆ ਜਗ੍ਹਾ ਤੋਂ ਪਿਛਲੇ ਬੰਨੇ ਆ, ਪਤਾ ਨਹੀਂ ਹੁਣ ਐ ਨੂੰ ਹੁੰਦਾ ਜਾਂ ਕਿੱਦਾਂ ਹਨਾ, ਦੂਰ ਆ ਲੱਗਦਾ ਤੇ Kabootar ਹੀ ਆ ਬਾਈ, ਬਾਕੀ ਦੇਖੋ। ਤੇ ਦਿਖਣੋਂ ਹਟ ਗਿਆ ਸੀਗਾ, ਨਾਲ ਦੇ ਪਿੰਡ ਨੂੰ ਚਲ ਗਿਆ ਸੀ। ਘੰਟਾ ਇੱਕ ਹੋ ਗਿਆ ਬਾਈ ਉੜਦੇ ਨੂੰ। ਮੈਨੂੰ ਲੱਗਦਾ ਬਈ ਆ ਆਉਂਦਾ ਬੱਚਾ ਸ਼ਾਇਦ।
ਸ਼ਾਇਦ ਆ ਜਾਵੇ। ਚੱਲ ਲੱਖਪੁਰ ਨੂੰ ਗਿਆ ਸੀ, ਨਾਲ ਲੱਖਪੁਰ ਪਿੰਡ ਆ ਨਾ, ਚੱਲ ਲੱਖਪੁਰ ਨੂੰ ਗਿਆ ਸੀ, ਹੈਗਾ ਬੱਚਾ ਹੀ ਆ ਬਈ। ਆ ਆ ਗਿਆ, ਘੱਟੋ ਘੱਟ ਪੰਜ ਸੱਤ ਮਿੰਟ ਬਾਅਦ ਆਇਆ ਤੇ ਗਲਤ ਪਾਸੇ ਚਲ ਗਿਆ ਬੱਚਾ, ਉੱਧਰ ਹੀ ਉੱਡੀ ਜਾਂਦਾ ਹਨਾ, ਇੱਧਰ ਨਹੀਂ ਆਉਂਦਾ ਆਪਣੇ ਵੱਲ। ਦੇਖਦੇ ਆ ਨਾ ਫਿਰ ਬੱਚੇ ਡੋਨੇ ਬਾਈ ਥੱਲੇ ਦੋ ਕੁ ਨਾ ਜਿਹੜੇ ਢਾਂਗੀ ਲੱਗੇ Kabootar ਕੱਢ ਦਿੰਦੇ ਆ। ਬੱਚਾ ਬਾਹਲਾ ਚੰਗਾ ਬਾਈ, ਇੱਕ ਘੰਟੇ ਦਾ ਟਾਈਮ ਹੋ ਗਿਆ ਘੱਟੋ ਘੱਟ ਵੀ, ਉੱਤੇ ਹੀ ਹੋਊਗਾ, ਇੱਕ ਘੰਟੇ ਤੋਂ ਥੱਲੇ ਨਹੀਂ ਹੋਇਆ। ਬਾਕੀ ਬਾਬੇ ਉਹ ਬੱਚਾ ਫੇਰ ਦੁਬਾਰਾ ਇੱਧਰ ਨੂੰ ਹੀ ਚੜ ਗਿਆ ਹਨਾ, ਤੇ ਘੰਟੇ ਤੋਂ ਉੱਤੇ ਹੋ ਗਿਆ ਬਾਈ ਟਾਈਮ, ਕਿ ਇੱਕ ਘੰਟਾ ਤੇ ਵੀਹ ਕੁ ਮਿੰਟ ਹੋ ਗਏ ਆ ਤੇ ਬੱਚਾ ਹੁਣ ਦੀਦਾ ਨਹੀਂ। ਚਲੋ ਜੇ ਆ ਗਿਆ ਤਾਂ ਮੈਂ ਤੁਹਾਨੂੰ ਦੱਸ ਦੂੰਗਾ, ਠੀਕ ਆ। ਜਾਂਦੇ ਤਾਂ ਹੈ ਨਹੀਂ ਬਾਈ ਇਹ ਬੱਚੇ ਕਿਤੇ ਵੀ ਹਨਾ। ਬਾਕੀ ਦੇਖੋ ਆਪਣੀ ਗਲਤੀ ਆਪਾਂ ਕਰ ਲਈ ਹਨਾ, ਜੇ ਕੀੜਾ ਕਹਿੰਦੇ ਨਾ ਉੱਡਦਾ ਹੋਵੇ, ਆਹ ਨਹੀਂ ਹੁਣ ਮੈਂ ਡੋਂਦਾ ਬਾਈ ਦੋਨੇ ਇਹਨਾਂ ਨੂੰ ਵੱਟ ਕੇ ਡਾਵਾਂਗੇ। ਆ ਜਾਊਗਾ ਬਾਈ ਬੱਚਾ, ਰੁਲ ਕੇ ਆਊਗਾ, ਕੋਈ ਚੱਕਰ ਨਹੀਂ ਹਨਾ। ਆਹ ਮੈਂ ਦੋ Kabootar ਦਾ ਛੱਡੇ ਹੋਏ ਆ, ਇੱਕ ਆ ਕੱਛ ਵਾਲਾ ਛੱਡਿਆ ਹੋਇਆ ਆਪਾਂ, ਜਿਹੜੇ ਕਾਲੀ ਕੱਛ ਵਾਲਾ Kabootar ਉੱਡਦਾ ਹੁੰਦਾ ਸੀ, ਇੱਕ ਹੋਰ ਲਾਲ ਚੀਨਾ Kabootar ਛੱਡਿਆ ਨਾ। ਗਲਤੀ ਹੋ ਗਈ, ਪਹਿਲਾਂ ਹੀ ਕੱਢ ਦੇਣੇ ਚਾਹੀਦੇ ਸੀ Kabootar. ਬੱਚਾ ਇੱਥੇ ਬਹਿੰਦਾ ਆਪਣੇ ਘਰਾਂ ਦੇ ਉੱਤੇ ਹੀ ਸੀ ਤੇ ਇੱਕ ਜਗ੍ਹਾ ਚਲ ਗਿਆ। ਹੁਣ ਇੱਕ Kabootar ਉਹ ਕੋਠੀ ਫੁੱਲ ਵਾਲੀ ਆ ਨਾ, ਉੱਤੇ ਵੀ ਮੈਨੂੰ ਸ਼ੱਕ ਪੈਂਦਾ ਵੀ ਆਪਣਾ ਬੱਚਾ ਉੱਪਰ ਸਿਰੇ ਤੇ ਜਾ ਕੇ ਬਹਿ ਗਿਆ ਹਨਾ, ਤੇ ਲੱਗਾ ਤੇ ਉਹੀ ਆ। ਬਾਕੀ ਦੇਖੋ ਬਾਈ, ਕਹਿ ਨਹੀਂ ਸਕਦੇ ਕੋਈ ਵੀ। ਲੋ ਬਾਬਿਓ ਬੱਚਾ ਹਜੇ ਵੀ ਨਹੀਂ ਹੋਇਆ ਹਨਾ, ਤੇ ਹੁਣ ਤਾਂ ਦੋ ਤਿੰਨ ਘੰਟੇ ਹੋ ਗਏ ਆ, ਇੱਥੇ ਕਿਤੇ ਬਹਿ ਗਿਆ ਹੋਊਗਾ ਪਿੰਡ 'ਚ ਹੀ ਹਨਾ। ਪਰ ਅੱਜ ਤੱਕ ਬਾਈ ਕਿਸੇ ਦੀ, ਚਲੋ ਆਪਣਾ ਬੱਚਾ ਬਾਬੇ ਤੋਂ ਡਰ ਕੇ ਕਹਿੰਦੇ ਆ, ਬਾਬੇ ਦੀ ਕਿਰਪਾ ਆ ਵੀ ਅੱਜ ਤੱਕ ਕਿਸੇ ਨੇ ਆਪਣਾ ਬੱਚਾ ਅੱਜ ਤੱਕ ਫੜਿਆ ਨਹੀਂ, ਨਾ ਕਿਸੇ ਦੇ ਕਦੀ ਉਤਰਿਆ ਹੀ ਆ, ਠੀਕ ਆ। ਤੇ ਅੱਜ ਦੇਖਦੇ ਆ ਬੱਚਾ ਆਉਂਦਾ ਕਿ ਨਹੀਂ ਆਉਂਦਾ, ਅੱਜ ਕੀ ਬਣਦਾ। ਅੱਜ ਬਿਨਾਂ ਢਾਂਗੀ ਲੱਗਿਆ ਉੱਤੇ ਬੈਠੇ ਤੋਂ ਬੱਚਾ ਡਾਇਆ, ਠੀਕ ਆ। ਛਤਰੀਆਂ ਦੇ ਬਾਹਰ ਬੰਨਿਆ ਹੀ ਨਹੀਂ ਸੀ, ਇੱਥੇ ਤੁਹਾਡੇ ਸਾਹਮਣੇ ਤਿੰਨ ਦਿਨ ਡਾਇਆ ਸੀ ਤੇ ਪੰਗਾ ਮੈਂ ਗਲਤ ਲੈ ਲਿਆ। ਬੱਚਾ ਬਹੁਤ ਚੰਗਾ ਸੀ, ਠੀਕ ਆ, ਪਲਿਆ ਵੀ ਬਹੁਤ ਸੋਹਣਾ ਸੀ। ਤੇ ਇੱਕ ਉਹ ਪਤੰਦਰ ਨਵੀਂ ਛਤਰੀ ਕਰਕੇ ਛਤਰੀ ਤੇ ਬਹਿਣ ਹੀ ਨਹੀਂ ਦਿਆ, ਉਹ ਥੱਲੇ ਬਹੀ ਜਾਂਦਾ, ਇਹਨੂੰ ਮੈਂ ਡੋਨਾ। ਤੇ ਉਹ ਤਾਂ ਬੱਚਾ ਬਾਈ ਚਲੋ ਰੱਬ ਨੂੰ ਪਿਆਰਾ ਹੋ ਗਿਆ ਜਾਂ ਆ ਜਾਂਦਾ, ਇਹ ਤਾਂ ਹੁਣ ਥੋੜੀ ਦੇਰ ਬਾਅਦ ਪਤਾ ਲੱਗ ਜਾਣਾ ਬਾਈ। ਆਹ ਤਾਂ Kabootar ਚੜ ਗਿਆ ਹਨਾ ਟਾਂਗੀ, ਦੋ ਵਾਰੀ ਡਰਦਾ ਸੀ, ਨਵਾਂ ਛਤਰੀ ਲੱਗੀ ਨਾ ਨਵੀਂ, ਤੇ ਆਹ ਤੇ ਜਿਹੜੀ ਬਹੁਤ ਫਿੱਕੀ ਜੀ ਹੋ ਗਈ ਸੀ, ਇਹਨਾਂ ਦੇ ਉੱਤੇ ਬਹਿੰਦੇ ਸੀ, ਤੇ ਇਸ ਕਰਕੇ ਉਦਾਂ ਮੈਂ ਇਹ ਵੀ ਖੜੀ ਕੀਤੀ, ਮੈਂ ਕਿਹਾ ਇੱਥੇ ਬਹਿ ਜੂ Kabootar ਨਾ ਖਰਾਬ ਹੋ ਜੇ ਨਾ, ਅਗਲੇ ਸਾਲ ਆਪਾਂ ਬਾਜੀ ਵੀ ਛੱਡਣਾ। ਤੇ ਪਰ ਇਹ ਬਹਿ ਗਿਆ ਇੱਕ ਇੱਕ ਦੋ ਵਾਰੀ, ਇੱਕੋ ਇੱਕ ਜਾਂ ਦੋ ਵਾਰੀ ਇੱਥੇ ਬੈਠਾ ਆ ਕੇ ਬਨੇਰੇ ਜਿਹੇ ਤੇ, ਇੱਥੇ ਮੈਂ ਖੜ ਗਿਆ ਆ ਕੇ ਤੇ ਛਤਰੀ ਤੇ ਚੜ ਗਿਆ ਹੁਣ। ਬਸ ਹੁਣ ਇਹਨੇ ਬਹੀ ਜਾਣਾ ਬਾਈ। ਲਓ ਬਾਬੇ ਮਿੱਟੀ ਸਿੱਟੀ ਜਾਂਦੇ ਆ ਜਿਹੜੀ ਉਹ ਘਰੇ ਪਾਉਣੀ ਸੀ ਆਪਾਂ, ਬੀਜਣੀ ਸੀ ਨਾ ਸਬਜ਼ੀ ਸੁਬਜੀ, ਤੇ ਉਹਦੇ ਚੱਕਰ 'ਚ ਮਿੱਟੀ ਮੁੱਟੀ ਲੱਗੇ ਸਿੱਟਣ, ਤਾਈਓ ਵੀਡੀਓ ਨਹੀਂ ਅੱਜ ਪਾਈ, ਕੱਲ੍ਹ ਨੂੰ ਵੀਡੀਓ ਪਾਵਾਂਗੇ ਤੇ ਕੱਲ੍ਹ ਤੱਕ ਤੁਹਾਡੇ ਵੀਡੀਓ ਪਹੁੰਚ ਜੂਗੀ। ਤਾਂ ਬੱਦਲ ਵੀ ਹੋ ਗਿਆ। ਓਏ ਬਾਬਿਓ ਜੰਗ ਜਿੱਤ ਲਈ ਆਪਾਂ ਤੇ ਟਰਾਲੀ ਵੱਡੀ ਟਰਾਲੀ ਮਿੱਟੀ ਦੀ ਸੀ, ਚਲੋ ਪਾ ਹੀ ਲਈ ਹਨਾ। ਤੇ ਰਲ ਮਿਲ ਕੇ ਆਹ ਚੈੱਕ ਕਰੋ, ਹੁਣ ਇੱਥੇ ਲਾਵਾਂਗੇ ਸਬਜ਼ੀ ਬਾਬਿਓ। ਬਹੁਤ ਖੁੱਲਾ ਹੋ ਗਿਆ, ਠੀਕ ਆ। ਇੱਥੇ ਘਾਹ ਤਾਂ ਆਪਾਂ ਨੂੰ ਕੱਖ ਵੀ ਨਹੀਂ ਦਿੰਦਾ ਸੀ, ਘਾਹ ਇੱਥੇ ਕੁਛ ਘਾਹ ਤੇ ਕੀ ਨਾ ਬਹਿੰਦੇ ਸੀ ਨਾ ਕੁਛ। ਹੁਣ ਇੱਥੇ ਸਬਜ਼ੀ ਲਾਇਆ ਕਰਾਂਗੇ। ਪਹਿਲਾਂ ਤਾਂ ਦੋ ਚਾਰ ਸੌ ਦੇ ਕੇ ਮਹੀਨੇ ਦੇ ਹਫ਼ਤੇ ਦੇ ਹਫ਼ਤੇ ਕਟਾਈ ਦਾ ਸੀ ਘਾਹ, ਠੀਕ ਆ। ਇਹਨਾਂ ਨਾਲੋਂ ਬੈਸਟ ਹੁਣ ਸਬਜ਼ੀਆਂ ਲਾਵਾਂਗੇ ਤੇ ਬੂਟੇ ਵੀ ਖੁੱਲ੍ਹ ਕੇ ਲਾ ਸਕਦੇ ਹਨਾ। ਸਾਰੇ ਮਿੱਟੀ ਉਹ ਮਿੱਟੀ ਹੋ, ਦੋ ਕੁ ਮਰਲੇ ਹੋਣੀ ਜਗ੍ਹਾ ਇਹ, ਦੋ ਢਾਈ ਮਰਲੇ ਜਗ੍ਹਾ ਹੈਗੀ ਆ, ਜਾਂ ਘੱਟ ਹੋਊਗੀ ਥੋੜ੍ਹੀ ਜਿਹੀ ਜਾਂ ਵੱਧ ਹੋਊਗੀ, ਅੰਦਾਜ਼ਾ ਹੀ ਆ, ਦੋ ਮਰਲੇ ਤਾਂ ਹੈਗੀ ਆ ਨਾ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਠੀਕ ਆ। ਤੇ ਅੱਜ ਬਾਈ ਬੀਜੀ ਬਹੁਤ ਸੀ ਯਾਰ, ਹਨਾ। ਵੀਡੀਓ ਅੱਜ ਤਾਂ ਪੈਣੀ ਨਹੀਂ, ਕੱਲ ਪਊਗੀ ਇਹ ਵੀਡੀਓ, ਠੀਕ ਆ। ਤੁਸੀਂ ਕੱਲ ਨੂੰ ਦੇਖੋਗੇ ਇਹ ਵੀਡੀਓ। ਤੇ ਬੱਚਾ ਤਾਂ ਬਾਈ ਆਇਆ ਨਹੀਂ ਹਜੇ ਵੀ, ਠੀਕ ਆ। ਬੱਚਾ ਆਇਆ ਨਹੀਂ, ਉਹ ਉਹ ਬਾਹਲਾ ਕੂੜਾ ਉੜਿਆ ਬਾਈ, ਦੋ ਘੰਟੇ ਦੇ ਲੱਗ ਛੱਗ ਨਾ ਬੱਚੇ ਨੇ ਟਾਈਮ ਲਾਇਆ, ਠੀਕ ਆ। ਫਿਰ ਆ ਗਿਆ ਸੀ, ਫਿਰ ਬੱਚਾ ਫਿਰਿਆ, ਉਹ ਨਾਲ ਦੇ ਪਿੰਡ ਨੂੰ ਜਾਣ ਲੱਗ ਪਿਆ ਸੀ ਉਹ, ਕਿਉਂਕਿ ਗਲਤੀ ਆਪਣੀ ਆ, ਮੇਰੀ ਗਲਤੀ ਆ, ਹਨਾ। ਤੇ ਗਲਤੀ ਆਪਣੀ ਆ, ਗਲਤੀ ਕਿੱਦਾਂ, ਛੱਡਣਾ ਸੀ ਬੱਚਾ ਬਾਈ ਕੋਈ ਹੋਰ, ਠੀਕ ਆ। ਮੈਂ ਦੂਜਾ ਰੱਤਾ ਕੱਢਣਾ ਸੀ ਜਿਹੜਾ ਫਿੱਕਾ ਸੀ, ਇਹ ਮੈਨੂੰ ਪਸੰਦ ਬਹੁਤ ਸੀ ਗੁੜ ਰੰਗਾ। ਜਦੋਂ ਮੈਂ ਬਾਈ ਫੜਨ ਲੱਗਾ, ਉੱਥੋਂ ਆਪਣਾ ਜਾਲ ਪਾਟਾ ਉਧਰ ਮੈਂ ਦਿਖਾਇਆ ਸੀ ਤੁਹਾਨੂੰ, ਠੀਕ ਆ, ਸ਼ਾਇਦ ਇਸੇ ਵੀਡੀਓ 'ਚ ਦਿਖਾਇਆ ਜਾਂ ਪਿਛ- ਹੋਰ ਵੀਡੀਓ 'ਚ ਦਿਖਾਇਆ ਹੋਊ, ਹਨਾ। ਆਹ ਪਹਿਲੀ ਵੀਡੀਓ 'ਚ ਦਿਖਾਇਆ ਆਪਾਂ ਜਿਹੜੀ ਪਰਸੋਂ ਪਾਈ ਸੀ। ਉਹ ਬਾਈ ਉੱਥੋਂ ਦੀ ਉਹ ਬੱਚਾ ਨਿਕਲ ਗਿਆ, ਠੀਕ ਆ, ਜਾ ਕੇ ਛਤਰੀ ਤੇ ਵੀ ਬਹਿ ਗਿਆ। ਉਹ ਬਹਿੰਦੇ ਬਹਿੰਦੇ ਤੇ ਮਗਰ ਬਾਈ ਚਿੜੀ ਪੈ ਗਈ, ਜਿਹੜੀ ਛੋਟੇ ਛੋਟੇ ਚਿੜੀਆਂ ਨਹੀਂ ਅੱਜ ਕੱਲ੍ਹ ਘੁੰਮਦੀਆਂ, ਉਹ ਪੈ ਗਈ। ਉਹਨੇ ਕੰਮ ਖਰਾਬ ਕੀਤਾ। ਛੱਡਣਾ ਸੀ ਮੈਂ ਦੂਜਾ ਰੱਤਾ, ਇਹ ਰੱਤਾ ਮੈਂ ਡਾਉਣਾ ਨਹੀਂ ਸੀ, ਇਹ ਮੈਂ ਰੋਕਣਾ ਸੀ ਬਾਈ, ਗੁੜ ਰੰਗਾ ਸੀ ਇਹ। ਤੇ ਚਲੋ ਬਾਕੀ ਜੋ ਚੀਜ਼ ਕਿਸਮਤ 'ਚ ਨਹੀਂ ਉਹ ਹੁੰਦੀ ਨਹੀਂ, ਹੈ ਨਾ, ਕਦੀ ਵੀ ਨਹੀਂ ਮਿਲਦੀ ਹੁੰਦੀ। ਤੇ ਪਰ ਬੱਚੇ ਨੇ ਬਾਈ ਸਿਰਾ ਕਰਾਤਾ, ਰੂਹ ਖੁਸ਼ ਕਰਾਤੀ ਵੀ ਮੈਂ ਹੈਗਾ। ਇੱਕ ਛੋਲੇ ਛੂਲੇ ਪਏ ਸੀ, ਖੁਰਾਕ ਪਈ, ਹੈ ਨਾ। ਤੇ ਬਾਕੀ ਬਲੱਡ ਬਾਈ, ਠੀਕ ਆ, ਜਿਨ੍ਹਾਂ ਨੇ ਤਾਂ ਬਾਈ ਉੜਦਾ ਦੇਖੇ ਆਪਣੇ ਇਲਾਕੇ ਦੇ ਵਿੱਚ ਇੱਥੇ, ਹੈ ਨਾ, ਵੀ ਡੰਡੇ ਵਾਲੇ Kabootar ਆਪਣੇ ਡੰਡਿਆਂ ਹੀ ਰੰਗ ਲਾਈਦਾ ਇਹਨਾਂ ਦੇ। ਆਪਾਂ ਇੱਕ ਡੰਡੀਆਂ ਪਿੰਡ ਛੱਡੀ ਸੀ ਆਪਾਂ, ਉੱਥੇ ਵੀ ਆਪਣੀ ਕਬੂਤਰੀ ਬੈਠੀ ਨਹੀਂ ਸੀ ਹੈਗੀ, ਉਹ ਵੀ ਬਾਈ ਡੰਡਿਆਂ ਵਾਲੀ ਹੋਈ ਸੀ। ਇਹਦੀ ਭੈਣ ਸੀ ਸਕੀ ਜਿਹੜੀ, ਹੈ ਨਾ, ਜਿਹੜਾ ਅੱਜ ਬੱਚਾ ਗਿਆ ਇਹਦੀ ਸਕੀ ਭੈਣ ਸੀ ਜਿਹੜੀ ਡੰਡੀਆਂ ਪਿੰਡ ਛੱਡੀ ਸੀ ਆਪਾਂ, ਇੱਧਰ ਭੋਗਪੁਰ ਟਾਂਡੇ ਦੇ ਕੋਲ ਆ ਉਹ ਪਿੰਡ, ਤੇ ਉੱਥੇ ਛੱਡੀ ਸੀਗੀ। ਉੱਥੇ ਬੈਠੀ ਨਹੀਂ ਕਬੂਤਰੀ ਉਹ, ਉੱਥੇ ਵੀ ਦੋ ਹੀ ਛੱਡੀਆਂ ਸੀ ਰਾਤ, ਬੈਠੀਆਂ ਨਹੀਂ, ਢਾਂਗੀ ਨਹੀਂ ਚੜੀਆਂ ਸੀ, ਹਨਾ। ਉਸੇ ਬਲੱਡ ਚੋਂ ਸੀ ਬਾਈ ਡੰਡਿਆਂ ਵਾਲੀ ਚੋਂ ਹੀ ਇਹ। ਇਹ ਜਾਂਦੇ ਜੁੰਦੇ ਬਾਈ ਹੈ ਨਹੀਂ, ਸੌ ਹੀ ਆ ਇਹਨਾਂ ਦੀ, ਠੀਕ ਆ, ਅੱਜ ਤੱਕ ਭੱਜੇ ਨਹੀਂ ਬਾਹਰੋਂ। ਆ ਪਹਿਲਾ ਬੱਚਾ ਜਿਹੜਾ ਪਿੰਡੋਂ ਕਾੜ ਕੱਢ ਗਿਆ, ਇਹ ਨਿਕਲੇ ਵੀ ਹੋਰ ਰੰਗ ਦੇ ਆ, ਪਰ ਇਹ ਮੈਂ ਜੇ ਆਪਾਂ ਕਹੀਏ ਨਾ ਵੀ ਟਾਸ ਟੂ ਇੱਧਰ ਉੱਧਰ ਮਿਕਸ ਹੋ ਗਿਆ ਹੋਊਗਾ, ਇੱਦਾਂ ਦਾ ਵੀ ਬਾਈ ਕੁਛ ਨਹੀਂ, ਕਿਉਂਕਿ ਮੈਂ ਸੈਪਰੇਟ ਕਰਕੇ ਬਾਈ ਜੋ ਜਿੱਦਾਂ ਆਪਾਂ ਡੋਲੀ ਦੇ ਵਿੱਚ ਲਾਏ ਸੀ, ਜਦੋਂ ਆਂਡੇ ਲਾਤੇ ਸੀ ਮੈਂ ਫੇਰ ਡੋਲੀਆਂ ਖੋਲੀਆਂ, ਠੀਕ ਆ। ਐਦਾਂ ਦਾ ਵੀ ਨਹੀਂ ਕਹਿ ਸਕਦੇ, ਕੱਢ ਜਾਂਦੇ ਬਾਈ ਪਹਿਲਾਂ ਵੀ ਲਾਲ ਚੀਨੇ ਤਾਂ ਕੱਢਦੇ ਹੀ ਆ, ਪਰ ਰੱਤੇ ਪਹਿਲੀ ਵਾਰੀ ਕੱਢੇ ਐਤਕੀ, ਗੂੜੇ ਜਿਹੇ ਰੱਤੇ ਹਨਾ, ਪਰ ਕੋੜੇ ਬਹੁਤ ਆ, ਠੀਕ ਆ। ਸਵਾਦ ਲਿਆਤਾ ਬੱਚੇ ਨੇ ਬਾਈ, ਮੈਂ ਅੰਦਾਜ਼ੇ ਨਾਲ ਕਹਿੰਦਾ ਦੋ ਘੰਟੇ ਹੋ ਸਕਦਾ ਉੱਤੇ ਵੀ ਫਿਰ ਆਵੇ, ਡੇਢ ਘੰਟੇ ਬਾਅਦ ਤਾਂ ਇੱਕ ਵਾਰੀ ਜਾ ਕੇ ਦੁਬਾਰਾ ਆਇਆ ਤੇ ਬਾਈ ਤਾੜੇ ਮਾਰਦਾ ਸੀ ਬੱਚਾ ਵੀ, ਐਦਾਂ ਲੱਗਦਾ ਵੀ ਵੱਡਾ Kabootar ਹੁੰਦਾ, ਨਹੀਂ ਤਾਂ ਬੱਚਾ ਇੱਕ ਵਾਰੀ ਤਾਂ ਬਹਿੰਦਾ ਨਾ ਕਿ ਕੋਠੀ ਤੇ ਬਹਿ ਜਾਂਦਾ ਉੱਡ ਉੱਡ ਕੇ ਨਾ ਬਾਈ। ਜਿੱਦਾਂ ਉਹ ਮੋਰੇ ਚੋਂ ਨਿਕਲਿਆ ਉੱਥੋਂ, ਬਸ ਨਿਕਲਦਿਆਂ ਸਾਰੀ ਸਰਾ ਕਰਾਤਾ ਬੱਚੇ ਨੇ ਵੀ ਨਹੀਂ ਹੁਣ ਨਹੀਂ ਮੈਂ ਬਹਿੰਦਾ, ਜੋ ਮਰਜ਼ੀ ਕਰ ਲਾ। ਪਹਿਲਾਂ ਦੋ ਕੁ ਮਿੰਟ ਮਾਰੀਆਂ ਗੁੱਛਾਂ ਜੀਆਂ, ਜਦੋਂ ਉੜਿਆ ਨਾ ਪੰਜ ਕੁ ਮਿੰਟ ਉੜ ਕੇ ਤੇ ਗੁੱਛਾਂ ਜੀਆਂ ਮਾਰੀਆਂ, ਮੈਂ ਕੋਠੀ ਤੇ ਜਾਊ, ਇੱਥੇ ਕੋਠੀ ਦੇ ਉੱਤੇ ਚੱਲਾ ਸੀ ਆਪਣੇ ਕੋਲ ਹੀ ਬਹਿੰਦਾ ਬਹਿੰਦਾ, ਸ਼ਾਇਦ ਵੀਡੀਓ 'ਚ ਵੀ ਦੇਖ ਲਿਓ ਤੁਸੀਂ, ਹਨਾ। ਬਹਿੰਦਾ ਬਹਿੰਦਾ ਹੀ ਪਤੰਦਰ ਬਸ ਚੜ ਗਿਆ ਬਾਈ, ਬਾਅਦ ਚੋਂ ਨਾ ਉੱਥੇ ਬੈਠਾ, ਉਦੋਂ ਬਾਅਦ ਤਾੜੇ ਮਾਰਨ ਲੱਗ ਪਿਆ। ਮੈਂ Kabootar ਛੱਡ ਬੈਠਾ ਥੱਲਿਓਂ, ਉਹਦੇ ਨਾਲ ਪੰਜ ਕੁ ਮਿੰਟ ਉੜਿਆ, ਉਹ Kabootar ਬੈਠੀ ਜਾਂਦਾ ਸੀ, ਆਪਾਂ ਲਾਉਣ ਨੂੰ ਹੀ ਰੱਖਿਆ ਹਨਾ, ਦੋ ਕੁ ਮਿੰਟ ਹੀ ਉੜਦਾ ਉਹ, ਜ਼ਿਆਦਾ ਨਹੀਂ ਉੜਦਾ Kabootar, ਹੈਗਾ ਬਹੁਤ ਚੰਗਾ, ਪਰ ਉਹ ਰੱਖਿਆ ਆਪਾਂ ਡਾਲਿਆ ਹੀ ਨਹੀਂ ਉਹਨੂੰ, ਉਹਨੂੰ ਸਿਰਫ ਇੱਦਾਂ ਹੀ ਰੱਖਿਆ ਵੀ ਤੂੰ ਇੰਨਾ ਕੀ ਉੜਨਾ, ਢਾਂਗੀ ਢੁੰਗੀ ਤੱਕ ਹੀ ਬਸ।
ਤੇ ਉਹ ਗੇੜੀ ਖਾਂਡੀ ਪਾਉਂਦਾ ਆ। ਤੇ ਉਹ ਬੱਚਾ ਬਾਈ ਬਸ ਉਹ ਇੱਦਾਂ ਹਿੱਲਿਆ, ਇੱਕ ਵਾਰੀ ਗਿਆ ਸ਼ੀਲੇ ਹੁਣਾਂ ਦੇ ਉੱਧਰਲੇ ਬੱਲੇ ਬੰਨੇ ਨੂੰ ਨਾ, ਪਰਲੇ ਮਹੱਲੇ ਨੂੰ ਚਲ ਗਿਆ। ਬਸ ਫੇਰ ਹੀ ਬਾਈ ਆਇਆ, ਉੱਧਰੋਂ ਹੀ ਚੜ੍ਹਦਾ ਸੀ ਲੱਖਪੁਰ ਵੱਲ ਨੂੰ ਜਾਂ ਸਾਹਨੀ ਵੱਲ ਨੂੰ ਜਾਂ ਸੰਗਤਪੁਰ ਵੱਲ ਨੂੰ, ਫੇਰ ਦੁਬਾਰਾ ਉੱਥੇ ਹੀ ਆਉਂਦਾ ਸੀ, ਉੱਥੋਂ ਹੀ ਮੁੜ ਜਾਂਦਾ ਸੀ, ਇੱਧਰ ਆਇਆ ਹੀ ਨਹੀਂ ਬੱਚਾ, ਠੀਕ ਆ। ਇੱਕ ਵਾਰੀ ਉੱਥੇ ਕੋਠੀ 'ਤੇ ਮੈਨੂੰ ਸ਼ੱਕ ਪਿਆ ਸੀ ਵੀ ਲੱਗਦਾ, ਪਰ ਉਸ ਤੋਂ ਬਾਅਦ ਜੇ ਹੁੰਦਾ ਅੱਜ ਵੀ ਅਸੀਂ ਸਾਰੀ ਦਿਹਾੜੀ ਬਾਈ ਹੁਣ ਜਿੱਦਾਂ ਮਿੱਟੀ ਪਾਉਂਦੇ ਰਹੇ ਸੀ ਉੱਥੇ, ਕਦ ਹੀ ਲੱਗੇ ਆ ਮਿੱਟੀ ਪਾਉਣ, ਤੇ ਸਵੇਰ ਦੇ ਹੀ ਲੱਗੇ ਹੋਏ ਉੱਦਾਂ ਦਾ ਮਿੱਟੀ ਪਾਉਣ ਵਿੱਚੋਂ ਛੱਡ ਕੇ ਕੋਠੇ ਤੇ ਕਬੂਤਰ ਕਬੱਤਰ ਦੇਖਣ ਆ ਜੀਦਾ ਸੀ ਹਨਾ, ਵੀ ਆ ਬੱਚਾ ਆਇਆ ਨਹੀਂ ਬਾਈ, ਹਜੇ ਤੱਕ ਵੀ ਨਹੀਂ ਆਇਆ ਹਨਾ। ਤੇ ਬਾਕੀ ਦੇਖ ਲੈਂਦੇ, ਜੇ ਆਉਣਾ ਹੋਊਗਾ ਆ ਜਾਊਗਾ, ਨਹੀਂ ਤਾਂ ਉਹ ਉਹਦੀ ਕਿਸਮਤ, ਠੀਕ ਆ। ਤੇ ਬਾਕੀ ਇਹ ਦੋ ਦਿਨਾਂ ਦਾ ਵਲੌਗ ਐਡ ਹੋ ਕੇ ਤੁਹਾਨੂੰ ਪਹੁੰਚ ਜਾਣਾ ਅੱਜ ਸ਼ਾਮਾਂ ਨੂੰ ਸੱਤ ਵਜੇ, ਇਹ ਨਹੀਂ ਛੇ ਵਜੇ, ਟਾਈਮ ਅੱਗੇ ਪਿੱਛੇ ਹੋ ਚੱਲਾ ਹੈ ਨਾ। ਤੇ ਹੁਣ ਬਾਈ ਤੁਹਾਡੇ ਦਈਏ ਕਮੈਂਟਾਂ ਦੇ ਜਵਾਬ, ਠੀਕ ਆ। ਤੇ ਪਹਿਲਾਂ ਤੁਹਾਡੇ ਕਮੈਂਟ ਪੜ੍ਹਦੇ ਆ ਜਿਹੜੀ ਪਰਸੋਂ ਵਾਲੀ ਵੀਡੀਓ ਦੇ ਥੱਲੇ ਆਏ ਹੋਏ ਆ, ਤੇ ਉਹਨਾਂ ਦੇ ਜਵਾਬ ਦਿੰਨੇ ਆ। ਤੇ ਗੱਲਾਂ ਬਾਤਾਂ ਬਹੁਤ ਹੋ ਗਈਆਂ ਅੱਜ, ਗੱਲਾਂ ਬਾਤਾਂ ਹੀ ਹੋਣਗੀਆਂ ਬਾਈ, ਕਿਉਂਕਿ ਥੱਕ ਬਹੁਤ ਹੋਇਆ। ਬਾਕੀ ਹਾਲਾਤ ਤੁਸੀਂ ਛੱਤਾਂ ਤੇ ਦੇਖ ਸਕਦੇ ਆ, ਠੀਕ ਆ। ਮਿੱਟੀ ਵੱਡੀ ਟਰਾਲੀ ਸੀ ਬਾਈ, ਤੇ ਜਿਹੜੀ ਵੱਡੀ ਮਿੱਟੀ ਦੀ ਟਰਾਲੀ ਹੁੰਦੀ ਆ ਨਾ, ਉਹ ਸੀਗੀ, ਤੇ ਦੋ ਕੁ ਜਣਿਆਂ ਨੇ ਰਲ ਰੁਲ ਕੇ ਬਸ ਇੱਧਰ ਉੱਧਰ ਕਰਤੀ, ਵੱਡੇ ਬਾਈ ਨੇ ਤੇ ਮੈਂ ਹਨਾ। ਤੇ ਜ਼ੋਰ ਬਹੁਤ ਲੱਗਾ, ਪਰ ਕਹੀ ਚਲਾਈ ਸਾਰੀ, ਉਹ ਸਿੱਟੀ ਜਾਂਦਾ ਸੀ, ਮੈਂ ਕਹੀ ਨਾਲ ਭਰੀ ਜਾਂਦਾ ਸੀ ਹਨਾ। ਚਲੋ ਬਾਕੀ ਰਲ ਮਿਲ ਕੇ ਵਧੀਆ ਹੋ ਗਿਆ ਕੰਮ। ਤੇ ਬਾਕੀ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ।
ਲੋ ਬਾਬਿਓ, ਇਹਨਾਂ ਨੂੰ ਵੀ ਦਾਣਾ ਦੂਣਾ ਪਾਈਏ ਹਨਾ। ਆ ਦੇਖਿਆ ਬਿੱਠਾ ਪੱਟਣ ਦਾ ਪੈਰ ਪੂਰ ਲਿਬੜਦੇ ਇਹਨਾਂ ਦੇ ਫੇਰ ਦੁਬਾਰਾ। ਆਪਾਂ ਕੱਲ ਖੁੱਡਾ ਸਾਫ਼ ਕੀਤਾ ਇਹ, ਤੇ ਹਾਲਤ ਦੇਖ ਲਓ, ਕੱਲ ਕੇ ਪਰਸੋਂ ਕੀਤਾ ਹਨਾ ਸਾਫ਼, ਇਹ ਐ ਚੰਗੀ ਤਰ੍ਹਾਂ ਸਾਫ਼ ਕੀਤਾ ਸੀ ਤੇ ਫੇਰ ਹਾਲਤ ਉਦਾਂ ਹੀ ਹੋ ਗਿਆ। ਬਾਕੀ ਬਾਈ ਇਹਨਾਂ ਨੇ ਬਿੱਠਾਂ ਤਾਂ ਕਰਨੀਆਂ ਹਨਾ, ਇਹਨਾਂ ਦਾ ਕੰਮ ਆ, ਗੰਦ ਤਾਂ ਪੈਂਦਾ ਹੀ ਆ ਮਾੜਾ ਮੋਟਾ। ਤੇ ਚਲੋ ਕੱਲ ਪਰਸੋਂ ਨੂੰ ਫੇਰ ਕਰ ਦਾਂਗੇ ਇੱਕ, ਤੇ ਫੇਰ ਮਿੱਟੀ ਵੀ ਸਿੱਟ ਦਾਂਗੇ ਪਤਲੀ ਪਤਲੀ, ਜਿਹੜੀ ਸਟਾਈ ਆ ਨਾ ਨਵੀਂ, ਉਹ ਹੀ ਲਿਆ ਕੇ ਬਾਲਟੀ ਭਰ ਕੇ ਸਿੱਟਾਂਗੇ ਇਹਦੇ ਵਿੱਚ।
ਤੇ ਹਾਂਜੀ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਅੱਜ ਜ਼ਿਆਦਾ ਕਮੈਂਟਾਂ ਦੇ ਜਵਾਬ ਬਾਈ ਨਹੀਂ ਦੇ ਹੋਣੇ, ਠੀਕ ਆ, ਕਿਉਂਕਿ ਥੱਕ ਹੋਏ ਪਏ ਤੇ ਟਾਈਮ ਵੀ ਬਹੁਤ ਹੋ ਗਿਆ। ਤੇ ਬਾਈ ਕਹਿੰਦਾ ਸੀ ਬਾਈ ਵੀ ਜਿੱਦਾਂ ਹੁਣ ਘਰੇ ਕਬੂਤਰ ਇੰਨਾ ਉੱਡਦਾ ਹਨਾ, ਵੀ ਤੁਸੀਂ ਦੋ ਤਿੰਨ ਘੰਟੇ ਉੱਡਦੇ ਆ, ਤੇ ਬਾਹਰ ਵੀ ਤੁਸੀਂ ਕਹਿੰਦੇ ਸ਼ਾਮਾਂ ਪਾ ਜਾਂਦਾ, ਤੇ ਆਪਾਂ ਇੱਦਾਂ ਕਿੱਦਾਂ ਦੇਖੀਏ ਵੀ ਕਿਸੇ ਯਾਰ ਦੋਸਤ ਦੇ ਘਰੇ। ਬਾਈ ਯਾਰ ਦੋਸਤ ਦੇ ਘਰੇ ਛੱਡ ਵੀ ਲਓ, ਉੱਥੇ ਭੱਜਣ ਦੇ ਚਾਂਸ ਹੋ ਜਾਂਦੇ ਹੁੰਦੇ ਜ਼ਿਆਦਾ, ਕਿਉਂਕਿ ਇੱਕ ਦੋ ਹੀ ਉਡਾਉਂਗੇ, ਠੀਕ ਆ, ਜਾਂ ਤਾਂ ਉਹਦੇ ਉਡਾਉਂਗੇ ਤੇ ਉਹ ਵੱਧ ਤੋਂ ਵੱਧ ਬਾਰਾਂ ਇੱਕ ਵਜੇ ਤੱਕ ਉੱਡ ਜਾਣਗੇ, ਤੁਹਾਨੂੰ ਕਿੱਦਾਂ ਪਤਾ ਲੱਗੂ ਤੁਹਾਡਾ ਕਬੂਤਰ ਜ਼ੋਰ ਮਾਰਦਾ, ਠੀਕ ਆ। ਬਾਕੀ ਬਾਜੀ ਛੱਡ ਕੇ ਹੀ ਬਾਈ ਪਤਾ ਲੱਗਦਾ, ਠੀਕ ਆ। ਬਾਕੀ ਬਾਈ ਕਬੂਤਰ ਤੋਰ ਚੱਲਣ ਜੋ ਵੀ ਹੁੰਦੇ ਨਾ, ਉਹਦੇ ਚੱਲ ਚਾਲ ਚੱਲਣ ਜੋ ਵੀ ਆਪਾਂ ਕਹਿੰਦੇ ਆ, ਉਹ ਬਾਈ ਘਰੇ ਹੀ ਪਤਾ ਲੱਗ ਜਾਂਦਾ ਹੁੰਦਾ ਕਬੂਤਰ ਕਿੱਦਾਂ ਉੱਡਦਾ, ਖੜ੍ਹ ਕੇ ਉੱਡਦਾ, ਗੋਲ ਘੇਰੇ 'ਚ ਉੱਡਦਾ ਕਿ ਲੰਬਾ ਜਿਹਾ ਜਿਹਾ ਉੱਡਦਾ। ਉਸ ਹਿਸਾਬ ਨਾਲ ਬਾਈ ਪਿੰਡ ਦੇਖ ਕੇ ਕਬੂਤਰ ਛੱਡ ਹੁੰਦਾ। ਜੇ ਲੰਬਾ ਉੱਡਦਾ ਤੇ ਵੱਡੇ ਪਿੰਡ 'ਚ ਛੱਡੋ, ਜੇ ਬਾਈ ਗੋਲ ਗੇੜੀ ਦਾ ਤੇ ਭਾਵੇਂ ਛੋਟੇ ਪਿੰਡ 'ਚ ਵੀ ਛੱਡ ਲਓ, ਭਾਵੇਂ ਵੱਡੇ 'ਚ ਵੀ ਛੱਡ ਲਓ, ਕਬੂਤਰ ਜਾਂਦੇ ਨਹੀਂ। ਵੱਡੇ ਪਿੰਡ 'ਚ ਉਹਦੇ ਥੋੜ੍ਹੇ ਜਿਹੇ ਚਾਂਸ ਹਿਲ ਜਾਂਦੇ, ਕਿਉਂਕਿ ਉਹ ਹੁੰਦਾ ਗੋਲ ਘੇਰੀ ਦਾ ਉੱਡਣ ਵਾਲਾ ਕਬੂਤਰ, ਠੀਕ ਆ। ਤੇ ਉਹਨਾਂ ਨੂੰ ਛੋਟੇ ਪਿੰਡਾਂ ਦੇ ਵੀ ਛੱਡ ਸਕਦੇ ਆ, ਜਿਹੜੇ ਮਤਲਬ ਨੀਵੇਂ ਉੱਡਦੇ, ਗੋਲ ਘੇਰੇ 'ਚ ਉੱਡਦੇ ਆ, ਜਾਂ ਉੱਚੇ ਵੀ ਉੱਚੇ ਉੱਡਦੇ ਤੇ ਵੱਡੇ ਪਿੰਡ 'ਚ ਹੀ ਛੱਡੋ, ਠੀਕ ਆ। ਬਾਕੀ ਦੀਆਂ ਗੱਲਾਂ ਬਾਕੀ ਪੂਰੀ ਪ੍ਰੋਪਰਲੀ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਬਾਈ, ਅੱਜ ਟਾਈਮ ਥੋੜ੍ਹਾ ਹਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਵੀ ਉੱਡ ਕੇ ਆਏ ਜਿਹੜੇ, ਜਦੋਂ ਕਬੂਤਰ ਉੱਡ ਕੇ ਆਉਂਦਾ ਆ ਉਹਨੂੰ ਪ੍ਰੈਸ ਨਾਲ ਸੇਕ ਕਿਉਂ ਦਿੰਦੇ ਆ ਬਾਈ? ਇੱਦਾਂ ਨਹੀਂ ਹੁੰਦਾ, ਉਹ ਤੁਸੀਂ ਤਵੇ 'ਤੇ ਵੀ ਦੇ ਸਕਦੇ ਆ ਜਾਂ ਕਿੱਦਾਂ ਵੀ, ਉਹ ਪੱਲੇ ਦੁਖਣ ਲੱਗ ਪੈਂਦੇ ਹੁੰਦੇ ਬਾਈ। ਪ੍ਰੈਸ 'ਤੇ ਤਾਂ ਕੱਪੜਾ ਲਾਉਣਾ, ਇਹ ਨਹੀਂ ਪ੍ਰੈਸ ਨਾ ਫੇਰ ਦਿਓ ਕਦੇ, ਸੜ ਜੂ Kabootar, ਠੀਕ ਆ। ਪ੍ਰੈਸ ਇੱਦਾਂ ਪੁੱਠੀ ਕਰਕੇ ਨਾ ਮਾੜੀ ਜਿਹੀ ਨਿੱਘੀ ਜਿਹੀ ਕਰੀਦੀ ਆ, ਹਲਕੀ ਜਿਹੀ, ਉਦੋਂ ਬਾਅਦ ਉਹ ਕੱਪੜਾ ਲਾ ਲਾ ਕੇ ਤੇ ਕੁੰਦੇ ਸੇਕੀ ਦੇ ਹਨਾ, ਵੀ ਉਹ ਕੁੰਦੇ ਜਿਹੜੇ ਦੁਖਦੇ ਹੁੰਦੇ, ਥਕਾਵਟ ਲੱਥ ਜੇ, ਉਹ ਦੂਸਰ 'ਚ ਜ਼ਿਆਦਾ ਕੰਮ ਕਰੀਦਾ ਆਪਾਂ, ਠੀਕ ਆ। ਕਹਿਰ 'ਚ ਤਾਂ ਕਰਨ ਦੀ ਲੋੜ ਹੀ ਨਹੀਂ ਬਾਈ, ਦੋ ਬੰਦੀਆਂ ਤਾਂ ਪਹਿਲਾਂ ਹੀ ਦਿੱਤੀਆਂ ਹੁੰਦੀਆਂ, ਬਾਕੀ ਕਰ ਵੀ ਲਓ ਤਾਂ ਉਹਦਾ ਨੁਕਸਾਨ ਵੀ ਕੋਈ ਨਹੀਂਗਾ, ਪਰ ਹਲਕਾ ਹਲਕਾ ਦੇਣਾ ਬਾਈ ਸੇਕ, ਐ ਬਾਹਲਾ ਸੜਦਾ ਵੀ ਨਾ ਕੱਪੜਾ ਲਾ ਲਿਓ, Kabootar ਕੰਮ ਖਰਾਬ ਹੋ ਜਾਊਗਾ। ਬੜੇ ਹਿਸਾਬ ਨਾਲ ਦੇਣਾ ਪੈਂਦਾ ਸੇਕ ਵੀ, ਠੀਕ ਆ। ਤੇ ਇੰਨਾ ਕੀ ਇਹ ਤੇ ਕਿਉਂਕਿ Kabootar ਥਕਾਵਟ ਲੱਥ ਜਾਂਦੀ Kabootar ਦੀ ਉਹਦੇ ਨਾਲ ਸੇਕਾ ਦੇਣ ਨਾਲ। ਤੇ ਹੋਰ ਵੀ ਬਾਈ ਇੱਕ ਬਾਈ ਦਾ Kabootar ਆਇਆ ਬਾਈ, ਸੁੱਕਦੇ ਆ ਤੇ ਜਾਂ ਹਰ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਬਾਈ। ਜਿੱਦਾਂ ਮੇਰੇ ਬਾਲਟੀ ਦੇ ਵਿੱਚ ਪੈਂਦਾ ਆਪਣੇ ਦਸ ਲੀਟਰ ਪਾਣੀ, ਦਸ ਲੀਟਰ ਪਾਣੀ 'ਚ ਜਿਹੜੀ ਨਵੀਂ ਪਾਵਰ ਜੈਲ ਆਈ ਆ ਨਾ, ਮੈਂ ਪੂਰੀ ਸ਼ੀਸ਼ੀ ਪਾ ਦਿੰਦਾ ਹੁੰਦਾ ਜਦੋਂ ਇੱਦਾਂ ਦੀ ਪ੍ਰੋਬਲਮ ਆਵੇ। ਨਾਲ ਐਂਟੀਬਾਇਓਟਿਕ ਹਲਕੇ ਜਿਹੜੇ ਟੈਟਰਾਸਾਈਕਲਿਨ ਦਾ ਪਾਊਡਰ ਆ, ਇੱਕ ਦਿਨ ਉਹ ਪਾ ਲਓ ਜਾਂ ਪਹਿਲੇ ਦਿਨ ਤੁਸੀਂ ਪਾਵਰ ਜੈਲ ਪਾ ਲਓ। ਇੱਕ ਪੂਰੀ ਮੈਂ ਦਸ ਲੀਟਰ 'ਚ ਪਾਉਂਦਾ, ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਕਿੰਨਾ ਪਾਣੀ ਪੈਂਦਾ। ਮੇਰੇ ਦਸ ਲੀਟਰ ਪਾਣੀ ਪੈਂਦਾ ਰੋਜ਼ ਦਾ ਕੁੱਜਿਆਂ 'ਚ, ਠੀਕ ਆ। ਤੇ ਮੈਂ ਦਸ ਲੀਟਰ 'ਚ ਇੱਕ ਸ਼ੀਸ਼ੀ ਉਹ ਪੂਰੀ ਪਾ ਦਿੰਦਾ ਹੁੰਦਾ। ਤੇ ਉਹਦੇ ਨਾਲ ਇਹ ਆ ਬਾਈ, ਤੁਸੀਂ ਇੱਕ ਦਿਨ ਛੱਡ ਕੇ ਇਹ ਪਾਵਰ ਜੈਲ ਪਾ ਦਿਓ, ਤਿੰਨ ਕੁ ਦਿਨ, ਤਿੰਨ ਜਾਂ ਚਾਰ ਦਿਨ ਪਾ ਲਓ, ਚਾਰ ਵਾਰੀ ਪਾ ਲਓ। ਜਿਹੜੇ Kabootar ਜ਼ਿਆਦੀਆਂ ਪਾਣੀ ਵਾਲੀਆਂ ਬਿੱਠਾਂ ਮਾਰਦੇ, ਬਿਲਕੁਲ ਬੰਦ ਹੋ ਕੇ ਬਾਈ ਗੋਲ ਬਿੱਠ ਮਾਰਨ ਲੱਗ ਪੈਣਗੇ, ਠੀਕ ਆ। ਦਾਣਾ ਵੀ ਓਨਾ ਕੁ ਖਾਣਗੇ ਜਿੰਨੀ ਕੁ ਉਹਨਾਂ ਨੂੰ ਲੋੜ ਆ, ਫਾਲਤੂ ਦਾਣਾ ਨਹੀਂ ਖਾਊਗੇ ਆਵਾਗੋਣੀ, ਠੀਕ ਆ। ਤੇ ਉਹ ਜਿਹੜੀਆਂ ਹਰੀਆਂ ਪਾਣੀਆਂ ਜੋ ਵੀ ਥੱਲੇ ਸੁੱਕਦੇ ਆ ਬਾਈ, ਉਹਨਾਂ ਨੂੰ ਮਲੱਪਾ ਨਹੀਂ ਲੱਗੀ, ਹਾਈਟੈਕ ਲਾ ਲਓ ਜੇ ਹਲਕੀ ਲਾਉਣੀ ਆ ਤਾਂ। ਉਸ ਤੋਂ ਬਾਅਦ ਪਾਵਰ ਜੈਲ ਇੱਦਾਂ ਹੀ ਦਿਓ ਬਾਈ, Kabootar ਉਹ ਵੀ ਬਣਨੇ ਸ਼ੁਰੂ ਹੋ ਜਾਂਦੇ। ਦਾਣਾ ਪਾਓ ਰਜਮਾ, ਬਸ ਹੋਰ ਕੁਛ ਨਹੀਂ ਆ। ਤੇ ਬਾਕੀ ਬਾਈ ਕਲੀਅਰਲੀ ਅਗਲੀ ਵੀਡੀਓ 'ਚ ਕਮੈਂਟ ਦੇ ਜਵਾਬ ਜਿਹੜੇ ਤੁਹਾਡੇ ਆ ਪੂਰੇ ਖੁੱਲ੍ਹ ਕੇ ਦਊਂਗਾ, ਠੀਕ ਆ। ਹੁਣ ਅੱਜ ਟਾਈਮ ਥੋੜ੍ਹਾ ਆ ਤੇ ਵੀਡੀਓ ਅਪਲੋਡ ਵੀ ਕਰਨੀ ਆ, ਠੀਕ ਆ। ਤੇ ਬਾਕੀ ਬਾਈ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਆਪਣਾ ਬਾਈ ਸਾਰੇ ਭਰਾ ਖਿਆਲ ਰੱਖਿਆ ਕਰੋ ਤੇ ਮਿਲਦੇ ਆ ਬਾਈ ਅਗਲੀ ਵੀਡੀਓ 'ਚ, ਤੇ ਸਾਰੇ ਭਰਾ ਚੜ੍ਹਦੀ ਕਲਾ 'ਚ ਰਹੋ।